ਜੰਗਲ ਨੇੜੇ ਹੋਣ ਕਾਰਨ ਅਕਸਰ ਹੀ ਕਈ ਪਿੰਡਾਂ, ਕਈ ਇਲਾਕਿਆਂ ਦੇ ਵਿੱਚ ਜੰਗਲੀ ਜਾਨਵਰ ਚਲੇ ਜਾਂਦੇ ਨੇ, ਜਿਸ ਕਾਰਨ ਕਿ ਲੋਕਾਂ ਦੇ ਅੰਦਰ ਤਾਂ ਦਹਿਸ਼ਤ ਦਾ ਮਾਹੌਲ ਬਣਦਾ ਹੀ ਹੈ, ਪਰ ਨਾਲ ਦੀ ਨਾਲ ਕਈ ਵਾਰ ਇਹਨਾਂ ਜੰਗਲੀ ਜਾਨਵਰਾਂ ਦੇ ਵੱਲੋਂ ਪਾਲਤੂ ਪਸ਼ੂਆਂ ਨੂੰ ਵੀ ਨਿਸ਼ਾਨਾ ਬਣਾਇਆ ਜਾਂਦਾ ਹੈ। ਉਧਰ ਜੇਕਰ ਗੱਲ ਕਰੀਏ ਕਪਾਟ ਪਿੰਡ ਦੀ, ਤਾਂ ਕਪਾਟ ਪਿੰਡ 'ਚ ਵੀ ਤੇਂਦੂਆ ਵੇਖਿਆ ਗਿਆ ਸੀ, ਜਿਸ ਤੋਂ ਬਾਅਦ ਕਿ ਪਿੰਡ ਵਾਲਿਆਂ ਨੇ ਇਸ ਦੀ ਜਾਣਕਾਰੀ ਜੰਗਲਾਤ ਵਿਭਾਗ ਨੂੰ ਦਿੱਤੀ। ਦੱਸਦੇ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਲਕਾ ਸ਼ਾਮ 84 ਦੇ ਪਿੰਡ ਕਪਾਟ ਤੋਂ ਮਹਿਕਮੇ ਵੱਲੋਂ ਇੱਕ ਤੇਂਦੂਆ ਰੈਸਕਿਊ ਕੀਤਾ ਗਿਆ, ਜਿੱਥੇ ਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ 'ਚ ਕਈ ਦਿਨਾਂ ਤੋਂ ਤੇਂਦੂਆ ਘੁੰਮ ਰਿਹਾ ਸੀ, ਜਿਸ ਤੋਂ ਬਾਅਦ ਕਿ ਉਸ ਤੇਂਦੂਏ ਨੇ ਉਹਨਾਂ ਦੇ ਕਈ ਜਾਨਵਰਾਂ ਨੂੰ ਨਿਸ਼ਾਨਾ ਵੀ ਬਣਾਇਆ। ਇਸ ਸੰਬੰਧੀ ਉਹਨਾਂ ਨੇ ਜੰਗਲਾਤ ਵਿਭਾਗ ਨੂੰ ਜਾਣਕਾਰੀ ਦਿੱਤੀ, ਜਿਸ ਤੋਂ ਬਾਅਦ ਮਹਿਕਮੇ ਦੇ ਵੱਲੋਂ ਤੇਂਦੂਏ ਨੂੰ ਰੈਸਕਿਊ ਕੀਤਾ ਗਿਆ ਤੇ ਉਸ ਨੂੰ ਇੱਕ ਸੇਫ ਜਗ੍ਹਾ ਤੇ ਪਿੰਜਰੇ 'ਚ ਪਾ ਕੇ ਇੱਕ ਸੇਫ ਜਗ੍ਹਾ ਜਾਂ ਕਹਿ ਲਓ ਕਿ ਇੱਕ ਜੰਗਲ ਦੇ ਵਿੱਚ ਛੱਡ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਲੋਕਾਂ ਨੇ ਰਾਹਤ ਦੀ ਸਾਹ ਲਿਆ।